Hello guys, welcome back to Anhadh Gill Vlogs. ਤੇ ਕੱਲ ਰਾਤੀ ਮੈਨੂੰ ਸੁਪਨਾ ਆਇਆ ਕਿ ਅਸੀਂ ਸੁਪਨੇ ਛਬੀਲ ਲਾਉਂਦੇ, ਅੱਜ ਅਸੀਂ ਸੱਚੀ ਚਲਾਵਾਂਗੇ।
ਹਾਂ, ਆਪਾਂ ਲੱਗੇ ਆ ਛਬੀਲ ਲਾਉਣ, ਬਾਬਾ ਜੀ ਦੇ ਲੱਗੇ ਆ ਛਬੀਲ ਦੀ ਸੇਵਾ ਕਰਨ, ਤੇ ਮੈਂ ਤੇ ਅਨਹਦ ਆਉਣ ਡਏ ਆ ਤੇ ਬਾਕੀ ਤਿਆਰੀ ਜਿਹੜੀ ਆ ਚਾਚੂ ਉਹਨਾਂ ਨੇ ਕਰ ਲਈ ਆ, ਤੇ ਮੈਂ ਤੇ ਅਨਹਦ ਆਪਾਂ ਦੁੱਧ ਦੀ ਸੇਵਾ ਲੱਗੇ ਕਰਨ ਨਾਲ ਛਬੀਲ ਚ।
ਕੱਲ ਰਾਤੀ ਮੈਨੂੰ ਸੁਪਨਾ ਵੀ ਆਇਆ ਕਿ ਛਬੀਲ ਦਾ।
ਅਨਹਦ ਰਾਤੀ ਸੁਪਨੇ ਵੀ ਛਬੀਲ ਦੇ ਲੈਂਦੀ ਰਹੀ। ਕੱਲ ਆਪਾਂ ਸਲਾਹ ਬਣਾਈ ਦੇਣੇ ਵੀ ਛਬੀਲ ਲਾਉਣੀ ਆ, ਅਨਹਦ ਨੂੰ ਸਾਰੀ ਰਾਤ ਸੁਪਨੇ ਵੀ ਛਬੀਲ ਦੇ ਆਉਂਦੇ ਰਹੇ।
ਮੈਨੂੰ ਸੁਪਨਾ ਆਇਆ ਚਾਚੂ ਤੇ ਵਿਪਲ ਦੀਦੀ ਨਾ ਵਿੱਚ ਬਹਿ ਕੇ ਸਾਰਿਆਂ ਨੂੰ, ਅੱਛਾ ਬੱਚੇ ਦੇ ਵਿੱਚ ਬਹਿ ਕੇ ਸਾਰਿਆਂ ਨੂੰ ਛਬੀਲ ਦੇ ਦਿੱਤੇ।
ਨਹੀਂ, ਹੁਣ ਉੱਥੇ ਟੇਬਲ ਲਾ ਕੇ ਤੇ ਚਾਚੂ ਆਖਣ ਡਿਆ, ਕਹਿੰਦਾ ਟੈਂਟ ਲਾਤਾ ਉੱਪਰ, ਤੇ ਬਾਕੀ ਹੁਣ ਆਪਾਂ ਥੋੜਾ ਜਿਹਾ ਸੇਵਾ 'ਚ ਹਿੱਸਾ ਪਾਤਾ ਆਪਾਂ ਵੀ, ਤੇ ਜਾ ਕੇ ਹੁਣ ਕਰਦੇ ਆ ਸੇਵਾ ਤੇ ਛਬੀਲ ਤੇ ਪਹੁੰਚਦੇ ਆ।
ਹਮ
ਉਹਨਾਂ ਦਾ ਆਪਣੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ ਵਾਲਾ ਯਾਰ, ਰੋਡ ਕਰਕੇ ਰੋਡ ਬਣ ਡਿਆ ਨਾ ਆਵੇ ਸਾਰਾ ਹੀ, ਹੈਂ ਰੋਡ ਬਣ ਡਿਆ ਸਾਰਾ ਹੀ, ਰੋਡ ਖਰਾਬ ਹੋਇਆ ਸਾਰਾ ਹੀ ਆਵੇ, ਹੈਂ
ਹਮ ਉਧਰੋਂ ਸਾਰਾ ਪੁੱਟਦਾ, ਉਧਰੋਂ ਸਾਰਾ ਪੁੱਟਦਾ।
ਸਾਰਾ ਪੁੱਟਿਆ ਹੋਵੇ ਚਾਰ ਚਫੇਰਾ ਹੀ ਆ ਕੇ। ਹਾਂਜੀ ਚਾਚਾ, ਸਤਿ ਸ਼੍ਰੀ ਅਕਾਲ। ਚੱਲਣ ਦੀ ਤਿਆਰੀ? ਖੰਡ ਘੋਲਣ ਡਿਆ ਖੰਡ।
ਹਾਂ, ਖੁਰ ਖੁਰ ਗਈ ਆ।
ਆਹੋ, ਤੇ ਉਹ ਵਦਨ ਗੱਲ ਸੁਣ ਮੇਰੀ, ਦੁੱਧ ਲਿਆਂਦਾ ਕੱਚ ਕੱਢੀਏ,
ਦੁੱਧ ਲੈ ਆਇਆ?
ਨਾਲ ਹੀ
ਹੈਂ?
ਦੁੱਧ ਕੱਚ ਕੱਢੀਏ।
ਮੈਂ ਵੀ ਤੁਹਾਡੇ ਨਾਲ ਹੀ ਜਾਣਾ ਸੀ।
ਦੁੱਧ ਕਿੱਥੇ ਪਿੱਛੇ ਪਿਆ ਗੱਡੀ 'ਚ?
ਕੈਨ ਆ ਉਹ ਡੇਅਰੀ ਵਾਲਿਆਂ ਨੇ ਦੇ ਦਿੱਤਾ, ਕਹਿੰਦਾ ਮੈਨੂੰ ਖਾਲੀ ਕਰਕੇ ਦੇ ਜਾਓ ਪਲਟ ਕੇ, ਉਹ ਪਿਆ ਗੱਡੀ 'ਚ
ਤੇ ਘਰੋਂ ਇੱਕ ਕਿੰਨਾ ਕੁ ਹੋਊਗਾ?
ਆ ਕਿੰਨਾ
ਹੈਗਾ ਪੱਚੀ ਤੀਹ ਲੀਟਰ ਆ।
ਪੰਜੀ ਤੀਹ ਲੀਟਰ ਆ।
ਆਹੋ ਹਾਂਜੀ, ਬਾਲਟੀ 'ਚ ਨੀ ਨਿਕਲਣਾ,
ਬਾਲਟੀ?
ਨਹੀਂ, ਦਸ ਲੀਟਰ ਵਾਲੀ ਘਰੇ ਕੈਨੀ ਬਈ, ਉਹ ਲੈ ਆਉਣਾ ਇੱਕ ਘਰੋਂ,
ਲੈ ਕਦੀ ਹੋਰ ਇੱਥੋਂ ਲੱਭਦੇ ਫਿਰ ਉਹਨਾਂ ਚਿਰ।
ਹਨਾ?
ਕੀ ਨਹੀਂ ਹੈਗਾ।
ਉਹ ਮੈਂ ਕਿਹਾ ਆ ਇੱਥੋਂ ਫਿਰ ਖਲਵਾਈਏ ਤੇ ਉਹ ਸਪੀਕਰ ਜਿਹਾ ਲਿਆਉਣਾ ਵਾ ਤੇ ਇੰਡਕਸ਼ਨ ਬੋਰਡ ਜਿਹਾ।
ਬੱਚੇ ਵੇਖ ਕਿੰਨੇ ਖੁਸ਼ ਹੀ ਵੇਖ,
ਤੇ ਮੈਂ ਡਿੱਗ ਪਈ।
ਆਣਾ ਤੂੰ ਸੁਪਨਾ ਹੈ ਕਿ ਇਸ ਵੇਲੇ ਛਬੀਲ ਲਾਈ ਨਹੀਂ ਕਿ ਸੱਚੀ ਛਬੀਲ ਲਾਈ ਆ।
ਇਹਦਾ ਧਿਆਨ ਹੀ ਕੱਲ ਦਾ ਛਬੀਲ 'ਚ ਹੋਇਆ ਇਹ।
ਹਜੇ ਲੱਗੀ ਨਹੀਂ।
ਹਾਏ, ਤੁਸੀਂ ਬੜੀ ਇੱਕੋ ਜਿਹੀ ਵਰਦੀ ਪਾਈ ਅੱਜ ਦੋਵੇਂ ਜਾਣਿਆਂ
ਅੱਗੇ
ਹੈ। ਤੂੰ ਵੀ ਸੇਵਾ ਕਰਨ ਡਿਆ, ਵੈਰੀ ਗੁੱਡ ਵੈਰੀ ਗੁੱਡ। ਚਾਚਾ ਸਤਿ ਸ਼੍ਰੀ ਅਕਾਲ।
ਕੀ ਗੱਲ, ਪੈਪ ਲਾਓ ਇੱਕ।
ਉਹ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਪੈਪ ਵੀ ਲਾਉਨੇ ਆ, ਮੋਟਰ ਚਲਾ ਦਿੰਦੇ ਸਗੋਂ ਉਹਨਾਂ ਨੂੰ ਕਹਿ ਕੇ। ਸਤਿ ਸ੍ਰੀ ਅਕਾਲ ਜੀ। ਤਿਆਰੀ ਆਉਣ ਲੱਗੀ ਆ ਜੇ ਤੇ ਉਹਨੇ ਤਿਆਰੀ ਤੁਰੀ ਕਰਨੀ ਹੈ, ਪ੍ਰਸ਼ਾਦਾ ਛਕਣਾ ਬਾਪੂ ਉਹਨਾਂ ਨੇ। ਉਹਨਾਂ ਚਿਰ ਮੈਂ ਕਿਹਾ ਤਿਆਰੀ ਤੁਰੀ ਕਰਾਉਣੇ ਜਾ ਕੇ, ਜਿੰਨਾ ਚਿਰ ਉਹਨੇ ਤਿਆਰ ਹੋਣਾ। ਗਾਇਜ਼ ਵੀਰੇ ਤਿਆਰੀਆਂ ਚੱਲਣ ਡਈਆਂ ਸੇਵਾ ਦੀਆਂ। ਇੱਕ ਕੰਮ ਹੋਰ ਕਰੋ, ਟੇਬਲ ਥੋੜਾ ਜਿਹਾ ਉਰੇ ਕਰੋ, ਪਿੱਛੇ ਖਲੋਣ ਜੋਗੀ ਜਗ੍ਹਾ ਤੇ ਬਣਾਓ।
ਵਾਧੂ ਆ ਜਗ੍ਹਾ।
ਕੀ
ਰੈੱਡ ਰੈੱਡ ਬਲੈਕ ਬਲੈਕ,
ਮੈਂ ਤਾਂ ਤੁਰਿਆ ਆਉਂਦਾ ਨਿਰਾ ਸਾਹ ਵਰਗਾ ਲੱਗਣ ਡਿਆ।
ਤਿੰਨ ਬਲੈਕ ਦੋ ਰੈੱਡ।
ਕਾਤੋਂ ਢਿੱਡ ਤੋਂ ਕਿ ਹਾਈਟ ਤੋਂ?
ਸਾਰਾ ਹੀ ਨਿਕਲ ਸਾਰਾ ਹੀ।
ਓਵਰਆਲ ਇਧਰ ਮੈਂ ਤਾਂ ਵਿਪਲ ਨੇ ਸੇਮ ਮੈਚਿੰਗ ਕੀਤੀ ਅੱਜ।
ਹੋਈ ਇਧਰੋਂ ਸਾਡੀ ਮੈਚਿੰਗ ਹੋਈ।
ਇਧਰੋਂ ਵੇ ਮੇਰੀ ਤੇ ਵਿਪਲ ਦੀ ਮੈਚਿੰਗ ਹੋਈ ਸਾਡੀ ਦੋਵਾਂ ਜਣਿਆਂ ਦੀ।
ਅੱਜ ਇਹਨਾਂ ਦੋਵਾਂ ਨਾਲ
ਅਨਹਦ ਨੇ ਉਹਦੇ ਨਾਲ ਕਰ ਲਈ ਮੈਚਿੰਗ ਚਾਚੂ ਨਾਲ।
ਤੂੰ ਐ ਪਾਲਟੀ ਤੂੰ ਇੱਧਰ ਆ।
ਅਨਹਦ ਨੇ ਉਹ ਅਨਹਦ ਨੇ ਟੀਮ ਬਦਲ ਲਈ ਉਧਰ ਵੇ।
ਸੋਹਣੇ ਚਾਚੂਆਂ ਨਾਲ ਆਇਆ ਤੂੰ ਆਪਣੇ ਸੋਹਣੇ ਜਾਣੇ ਨਾਲ।
ਤੂੰ ਇਧਰ ਆ ਪੁੱਤ, ਆਪਣੇ ਮਾਮੇ ਸੋਹਣੇ ਹੀਰੇ ਨਾਲ।
ਦਾਦੀ ਨਾਲ ਮੈਚਿੰਗ ਹੋਈ ਮੇਰੀ।
ਤੇਰੀ ਕਿਹਦੇ ਨਾਲ? ਤੇਰੀ ਕਿਸੇ ਨਾਲ ਵੀ ਨਹੀਂ ਹੋਈ।
ਦਾਦੀ ਨਾਲ।
ਕਿੱਥੇ ਆ? ਲਿਆ ਦਿਖਾ।
ਆਪਣਾ ਹੋਈ ਵੀ ਮੈਚਿੰਗ।
ਤੇਰੀ ਦਾ ਤੁਹਾਡੀ, ਮੈਂ ਕਹਿੰਦਾ ਤੁਹਾਡੀ ਦਾਦੀ ਦਾਦੀ ਦੀ ਤੇ ਤੁਹਾਡੀ ਦੋਵਾਂ ਦੀ ਟੱਬ ਨਾ ਹੋਈ ਆ। ਵੇ
ਆਈ ਜੀ ਸਰਗੁਣ ਦੀ।
ਆ ਵੇਖ ਇੱਧਰ ਆ, ਤੁਹਾਡੀ ਦੋਵਾਂ ਦੀ ਦਾਦੀ ਪੋਤਰੇ ਦੀ ਟੱਬ ਨਾ ਹੋ ਗਈ ਮੈਚਿੰਗ। ਉਹ ਮੇਰੀ ਗੱਲ ਸੁਣੋ ਇੱਕ ਮਿੰਟ। ਬੀਬੀ ਵੀ ਆ ਕੇ ਸੇਵਾ ਕਰਨ ਵਾਸਤੇ। ਪਹਿਲਾਂ ਤਾਂ ਬੀਬੀ ਨੂੰ ਜਲ ਛਕਾਓ, ਫਿਰ ਸੇਵਾ ਕਰਦੇ ਆ।
ਚਲੋ,
ਆਹੋ, ਪਹਿਲਾਂ ਬੀਬੀ ਦੀ ਸੇਵਾ ਕਰੋ, ਲੁੱਟੋ ਸੇਵਾ ਪਹਿਲਾਂ ਬੀਬੀ ਕੋਲੋਂ।
ਗੁਰਨਵਾਜ ਨੇ ਕਿੱਡਾ ਵੱਡਾ ਰੁਮਾਲ ਬੱਧਾ ਸੀ।
ਇਧਰੋਂ ਵਦਨ ਵੀ ਡਿਆ ਆਪਣਾ ਪੂਰਾ ਕਰਨ। ਚਲੋ ਪੁੱਤ, ਟਰੇ ਲੈ ਕੇ ਜਾਓ ਉਧਰ।
ਉਹ ਧਿਆਨ ਨਾਲ ਸੜਕਾਂ ਤੇ ਲੰਘਿਓ।
ਆਰਾਮ ਨਾਲ, ਆਰਾਮ ਨਾਲ, ਮੈਂ ਨਾਲ ਹੀ ਆ ਤੇਰੇ, ਚੱਲ।
ਦੋਵੇਂ ਬੰਨੇ ਵੇਖ ਕੇ ਲੰਘੇ, ਕਾਹਲੀ ਨਾ ਕਰਿਓ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਓਏ ਸਰਗੁਣ ਚੁੰਨੀ ਲੈ ਲੈ ਤੂੰ।
ਤੇ ਰਹਿਣ ਦੇ ਰੁਮਾਲ ਬੱਚਾ,
ਪਸੀਨਾ ਆਉਂਦਿਆ ਵਾ।
ਸੇ ਮੁੜ ਕੇ ਸੇਵਾ ਨਹੀਂ ਹੁੰਦੀ ਪੁੱਤ ਫਿਰ ਇਹਦੇ ਨਾਲ।
ਹੋ ਜਾਂਦੀ ਹੁੰਦੀ ਮੇਰੇ ਤੋਂ।
ਅੱਛਾ ਜੀ, ਅੱਛਾ ਜੀ। ਹਾਂ ਬਾਈ ਬੱਚੋ, ਲੈ ਸੇਵਾ ਕਰਨ। ਆਓ ਚਾਚਾ, ਆਓ ਚਾਚਾ ਡਿਆ ਵਾ ਸੇਵਾ ਕਰਨ।
ਮਰਜੀ ਦਾ।
ਇਹ ਹਨ ਤੇ ਮਨਰੂਪ ਡਈਆਂ ਸੇਵਾ ਕਰਨ। ਇਧਰੋਂ ਸਰਗੁਣ, ਗੁਰਨਵਾਜ ਵੀ ਆ ਗਿਆ। ਗੁਰਨਵਾਜ ਆ ਗਿਆ ਓਏ, ਸਤਿ ਸ਼੍ਰੀ ਅਕਾਲ।
ਆਓ ਵੇ ਕੈਮਰਾ।
ਆਏ ਹਾਏ,
ਕੋਈ ਆਉਣੇ ਨਹੀਂ ਦਿਆ।
ਵੇ ਸਾਡੇ ਸਾਰੇ ਬੱਚੇ ਕਿੰਨੀ ਖੁਸ਼ੀ ਨਾਲ ਸੇਵਾ ਕਰਨ ਦੇ।
ਹੈਲੋ।
ਹੈਲੋ ਜੀ, ਹੈਲੋ ਜੀ, ਹੈਲੋ ਜੀ। ਤੂੰ ਚੰਗਾ ਫਤਿਹ ਹੈਲੋ ਕਰਨ ਦੇ, ਤੈਨੂੰ ਫਤਿਹ ਬੁਲਾਉਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਵੈਰੀ ਗੁੱਡ ਓਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਵਿੰਦਰ ਵੀ ਡਿਆ ਸੇਵਾ ਕਰਨ। ਅੱਜ ਵਿੰਦਰ ਦੀ ਡਿਊਟੀ ਲੱਗ ਗਈ ਕਿ ਉੱਥੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਲੱਗੀ ਸੀ ਨਾ? Very good.
ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ ਵਾਹਿਗੁਰੂ।
ਧਿਆਨ ਨਾਲ, ਧਿਆਨ ਨਾਲ, ਰੋਡ ਤੇ ਨਾ ਜਾਇਓ।
ਕਿਤੇ ਖੁਸ਼ੀ।
ਆਉਣ ਡਿਆ ਮਜ਼ਾ ਨਾ ਸੇਵਾ ਕਰਨ ਦਾ। ਇੱਕ ਗੱਲ ਸੁਣ ਮੇਰੀ, ਗੱਲ ਸੁਣ ਪੁੱਤ,
Duty is always wrong, just feel great.
ਵੇਟ ਪੇ ਨਹੀਂ ਆ।
ਜਦੋਂ ਆਪ ਪੀਂਦੇ ਹੁੰਦੇ ਜੇ ਨਾ, ਪੀ ਕੇ ਤੇ ਸਾਈਡ ਤੇ ਰੱਖ ਕੇ ਹੱਥ ਧੋ ਕੇ ਫੇਰ ਸੇਵਾ ਕਰਨੀ ਹੈ, ਠੀਕ ਹੈ?
ਮੈਂ ਇਤਰਾ ਹੀ ਕਰਦਾ।
ਇਸ ਤਰ੍ਹਾਂ ਕਰਦਾ ਨਾ, ਤੂੰ ਸਿਆਣਾ ਬੱਚਾ ਹੈ ਨਾ, ਉਹਨੂੰ ਮੈਂ ਤਾਂ ਹੀ ਸਮਝਾਉਣ ਡਿਆ ਮੈਂ ਕਿ ਕਿ ਫਤਿਹ ਦੀ ਰੀਸ ਕਰਿਆ ਕਰ।
ਇਹ ਪਾਪੇ ਤੇ ਗਿਆ ਤੂੰ ਆਪਣੇ? ਫਤਿਹ ਆਪਣੇ ਪਾਪੇ ਤੇ ਗਿਆ।
ਹਾਂ, ਕਿਉਂ ਫਤਿਹ, ਸੇਮ ਪਾਪਾ ਵਰਗਾ ਨਾ ਤੂੰ? ਉਹ ਤੇਰਾ ਪਾਪਾ, ਉਹਦੀ ਬੜੀ ਸੇਵਾ ਮਾਣ ਆ। ਇਹ ਦੋਵੇਂ ਕਮੇਟੀ ਵਾਲੇ ਬੰਦੇ ਆ ਸਾਡੇ।
ਉਹ ਕਿਧਰੋਂ ਕਮੇਟੀ ਵਾਲਾ ਆ ਗਿਆ? ਉਹ ਤੇ
ਜਾ ਬਹਿ ਜਾ ਜਾ ਪਾ
ਉਹ ਨਹੀਂ, ਦੂਜੇ ਮਾਰਕ ਫੈਡ ਵਾਲੇ।
ਮਾਰਕ ਫੈਡ ਵਾਲਾ, ਇਹ ਮਾਰਕ ਫੈਡ ਦਾ ਹੀ
ਆਹੋ, ਉਹ ਕਮੇਟੀ ਵਾਲਾ ਕਮੇਟੀ ਚ ਨਿਕਲਿਆ। ਚਾਚਾ ਸਾਡੇ ਤੇ ਚੰਗਾ ਹਾਸਾ ਪਾਉਂਦੇ।
ਠੀਕ ਵੀ ਨਹੀਂ ਆ।
ਇੱਧਰ ਇੱਧਰ ਸਾਰੀ ਸੰਗਤ ਸਾਡੀ ਕਰਨ ਦੀ ਸੇਵਾ ਤੇ ਬੜੀ ਸ਼ਰਧਾ ਨਾਲ ਸੇਵਾ ਕੀਤੀ ਬੱਚਿਆਂ ਨੇ ਅੱਜ।
ਉੱਥੋਂ ਲੈ ਕੇ ਰੱਖਣੀ ਆ।
ਆ ਹੈਗਾ ਅੰਕਲ ਜੀ।
ਬੱਚਿਓ, ਕੀ ਕਰਨ ਡੇ ਤੁਸੀਂ ਓਏ?
ਘੱਟੇ ਨਾਲ ਖੇਡਣੇ ਆ।
ਮਿੱਟੀ ਨਾਲ ਖੇਡਣ? ਮਿੱਟੀ ਨਾਲ ਗੁਰਨਵਾਜ ਮਿੱਟੀ ਨਾਲ ਖੇਡਣ ਡਿਆ।
ਆ ਖਾਂਦਾ, ਇਹ ਖਾਂਦਾ ਨਹੀਂ, ਪਤਾ ਨਹੀਂ
ਇਹ ਖਾਂਦਾ ਤੇ ਉਹ ਡੱਕਦਾ।
ਆ।
ਤੇ ਉਹ ਕੀ ਬਣਾ ਬਣਾ ਕੇ ਦੇਣ ਡਿਆ? ਤੂੰ ਕੀ ਮਿੱਟੀ ਬਣਾ ਬਣਾ ਦੇਣ ਡਿਆ ਇਹਨਾਂ ਨੂੰ?
ਨਹੀਂ ਮੈਂ
ਆ ਮਗਰ ਦੀਦੀ ਵੀ ਡਈ ਕੋ ਧਾਗੇ ਨਾ ਕਰਨ ਕੁਛ।
ਤੁਸੀਂ ਥੱਕ ਗਏ ਜੇ? ਤੁਸੀਂ
ਵੱਜਣੀ ਖਿੱਚਣ ਦੀ ਤੇ ਹੱਥ 'ਚ ਫਿਰ ਕਹਿਣੀ ਆ ਡੋਰ।
ਥੱਕ ਗਏ? ਮੈਂ ਕਿਹਾ ਤੁਸੀਂ
ਰੂਪ ਹੱਥ ਨਾ ਪੁੱਤ ਵੱਜ।
ਮਾਸੀ ਨੂੰ ਮੈਂ ਕਹਿਣ ਡਿਆ, ਮੈਂ ਕਿਹਾ ਮਾਸੀ ਥੱਕ ਗਏ ਜੇ?
ਆਹੋ, ਥੱਕ ਗਈ ਤਾਈਆਂ ਨੇ ਮੰਜਾ ਮਲ ਕੇ ਬਹਿ ਗਈ।
ਇਹ ਮੇਰੇ ਲਈ ਹੈਗਾ ਪ੍ਰਸ਼ਾਦਾ, ਰੱਖਿਓ ਉੱਥੇ। ਚਲੋ ਜੀ, ਮੈਂ ਮੈਂ ਸੰਗਤ ਦੀ ਵੀ ਬਣਾ- ਸੇਵਾ ਕਰਦਿਆਂ ਦੀ ਵੀਡੀਓ ਬਣਾਉਂਦਾ। ਲੈ ਭੈਣ ਸਾਡੀ ਡਈ ਪ੍ਰਸ਼ਾਦੇ ਪਕਾਉਣ ਇੱਧਰ, ਜਿਹੜੀ ਸੰਗਤ ਸਾਡੀ ਸੇਵਾ ਕਰਨ ਡਈ ਉਹਨਾਂ ਵਾਸਤੇ। ਧੰਨ ਹੈ ਤੁਹਾਡੀ ਸੇਵਾ ਬਈ, ਮਾਨ ਜੇ ਤੁਸੀਂ, ਧੰਨ ਤੁਹਾਡੀ ਸੇਵਾ।
ਹਾਂਜੀ, ਆ ਬੀਬੀ ਨੂੰ ਲਿਆ ਪਾ।
ਇਹ ਹੁਣ ਮੈਂ ਤੇ ਅਨਹਦ ਆ ਗਏ ਵਾਪਸ ਸੇਵਾ ਕਰਕੇ, ਤੇ ਅਨਹਦ ਕਹਿੰਦੀ ਬਹੁਤ ਮਜ਼ਾ ਆਇਆ ਸੇਵਾ ਕਰਨ ਦਾ ਅੱਜ, ਹਨਾ ਅਨਹਦ?
ਹਾਂਜੀ,
ਆਪਾਂ ਪ੍ਰਸ਼ਾਦਾ ਛਕ ਕੇ ਆਏ, ਨਾਲੇ ਨਾਲੇ ਕੀਤੀ ਸੇਵਾ, ਮਜ਼ਾ ਆ ਗਿਆ ਸੇਵਾ ਕਰਨ, ਬਹੁਤ ਆਨੰਦ ਆਇਆ।
ਸਹੀ ਗੱਲ, ਬੜਾ ਜ਼ਿਆਦਾ।
ਅਜੇ ਚੱਲਣ ਡਈ ਛਬੀਲ, ਆਖਰੀ ਟੱਬ ਰਹਿ ਗਿਆ ਸੀਗਾ ਬਸ, ਹੁਣ ਇਸ ਤੋਂ ਬਾਅਦ ਸਮਾਪਤੀ ਸੀ।
ਹਾਂ,
ਫੇਰ ਹੁਣ ਕਹਿੰਦੇ ਬਾਕੀ ਸਵੇਰੇ ਫੇਰ ਕਰਾਂਗੇ ਸੇਵਾ, ਸਵੇਰੇ ਛਬੀਲ ਆ,
ਸਵੇਰੇ ਗੁਰਦੁਆਰੇ ਛਬੀਲ, ਉੱਥੇ ਜ਼ਿਆਦਾ ਸੇਵਾ ਕਰਾਂਗੇ।
ਉੱਥੇ ਜ਼ਿਆਦਾ ਸੇਵਾ ਕਰਾਂਗੇ। ਅੱਡੇ ਤੇ ਵੀ ਲਾਉਣੀ ਛਬੀਲ ਆਪਾਂ ਕੱਲ ਸਵੇਰੇ, ਅੱਡੇ ਤੇ ਵੀ ਲਾਵਾਂਗੇ।
ਉੱਥੇ ਮੈਂ ਕਿਹੜੀ ਹੈ।
ਉਸ ਤੋਂ ਬਾਅਦ ਮੇਲਾ ਵੀ ਆ ਕੱਲ ਪਿੰਡ,
ਹਾਂ, ਕੱਲ ਮੇਲਾ ਤਾਲਮ।
ਛਬੀਲ ਤੋਂ ਬਾਅਦ ਮੇਲਾ ਵੀ ਵੇਖਾਂਗੇ।
ਯੈਸ।
ਆਹੋ, ਕੱਲ ਕੱਲ ਕਿ ਪਰਸੋਂ ਕਿਹੜੀ ਫਿਲਮ ਵੇਖਣ ਡਿਆ?
ਜਦੋਂ ਜਿੱਦਣ ਆਪਾਂ ਘੁੰਮਣ ਜਾਣਾ ਸੀ ਉਦਣ।
ਆਹੋ, ਕਿਹੜੀ ਵੇਖਣ ਡਿਆ? ਮਿੱਤੂ ਕਿ ਮਿੱਠੂ ਕਿਹੜੀ?
ਸ਼ਾਬਾਸ਼ ਮਿੱਤੂ।
ਸ਼ਾਬਾਸ਼ ਮਿੱਤੂ, ਜਿਹ ਚੋਂ ਕੁੜੀ ਪ- ਖੇਡਦੀ ਹੈ ਕ੍ਰਿਕਟ, ਬੜੀ ਸੋਹਣੀ ਸੀ ਉਹ ਵੀ।
ਹਾਂ,
ਇਹ ਵੀ ਆਪਾਂ ਵੇਖਣ ਡਿਆ, ਬੜਾ ਮਜ਼ਾ ਆਉਣ ਡਿਆ, ਇੰਡੀਆ ਪਾਕਿਸਤਾਨ ਦਾ ਮੈਚ।
ਹੁਣ ਇੰਡੀਆ ਇੰਡੀਆ
ਚੱਕ ਦੇ ਇੰਡੀਆ।
ਆਪਾਂ ਵੇਖਣ ਜਾਵਾਂਗੇ, ਮੈਂ ਕਦੀ ਨਹੀਂ ਗਈ ਸਟੇਡੀਅਮ 'ਚ।
ਸਟੇਡੀਅਮ 'ਚ ਨਹੀਂ ਗਿਆ ਕਦੀ ਵੀ?
ਨਾ।
ਚੱਲ ਹੁਣ ਜਦੋਂ ਹੋਣਗੇ ਆਈ ਪੀ ਐਲ ਫਿਰ ਲੈ ਕੇ ਜਾਊਂਗਾ ਤੈਨੂੰ ਮੈਂ। ਚੰਡੀਗੜ੍ਹ ਹੋਣ ਡਿਆ, ਉਹ ਹੁੰਦੇ ਹੁੰਦੇ।
ਓ ਆਊਟ ਲਾਸਟ ਟਾਈਮ ਤੇ ਸ਼ਾਇਦ ਜੀ।
ਰਾਤੀ ਆਪਾਂ ਮੈਚ ਵੀ ਵੇਖਿਆ, ਮੈਚ ਜਿੱਤ ਗਏ ਇੰਡੀਆ, ਚੱਕ ਦੇ ਇੰਡੀਆ।
ਯੈਸ, ਚੱਕ ਦੇ ਇੰਡੀਆ।
ਤੇ ਅਨਹਦ ਸ਼ਾਮੀ ਮਹਿੰਦੀ ਲਵਾ ਕੇ ਆਇਆ ਸੀਗਾ ਐਵੇਂ ਜਾਣ ਕੇ। ਕਿੱਥੋਂ ਲਵਾ ਕੇ ਆਇਆ?
ਕਾਸ਼ ਦੀਦੀ ਕੋ।
ਸੋਹਣੀ ਲਾਈ ਹਨਾ ਉਹਨੇ।
ਹਾਂ, ਮੈਂ ਹਮੇਸ਼ਾ ਉਹਨਾਂ ਕੋਲੋਂ ਆਉਣਾ ਹੁੰਦਾ।
ਹੂੰ ਤੇ ਹੁਣ ਅੱਜ ਆਪਾਂ ਜਾਣਾ ਪਿੰਡ, ਤੇ ਪਿੰਡ ਹੈਗਾ ਮੇਲਾ ਤੇ ਨਾਲੇ ਹੈਗੀ ਛਬੀਲ, ਤੇ ਛਬੀਲ ਤੇ ਕਰਾਂਗੇ ਬਾਬਾ ਜੀ ਦੀ ਸੇਵਾ।
ਨਾਲੇ ਅੱਜ ਮੇਰੀ ਫਰੈਂਡ ਦੇ ਘਰ ਵੀ ਛਬੀਲ।
ਤੇ ਹਾਂ, ਤੇ ਸ਼ਾਮ ਨੂੰ ਆਪਾਂ ਫਿਰ ਘੜੀ ਕੁ ਜਾਵਾਂਗੇ ਮੇਲੇ ਤੇ ਵੀ, ਪਹਿਲਾਂ ਦਿਨੇ ਆਪਾਂ ਸੇਵਾ ਕਰਾਂਗੇ ਬਾਬਾ ਜੀ ਦੀ ਛਬੀਲ ਦੀ। ਚੱਲਦੇ ਹਾਂ ਛਬੀਲ ਤੇ ਜਾ ਕੇ ਕਰਦੇ ਹਾਂ ਸੇਵਾ, ਸ਼ਾਮ ਨੂੰ ਵੇਖਾਂਗੇ ਮੇਲਾ। ਤੇ ਇਹ ਵਲੌਗ ਜਿਹੜਾ ਇਹ ਆਪਾਂ ਇੱਥੇ ਐਂਡ ਕਰਦੇ ਨੇ। ਅੱਜ ਦਾ ਫੇਰ ਵਲੌਗ ਜਿਹੜਾ ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਮਿਲਦੇ ਤੁਹਾਨੂੰ ਆਪਾਂ।
ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ।
ਚੈਨਲ ਨੂੰ ਸਾਡੇ ਨੂੰ ਕਰ ਲਿਓ ਸ਼ੇਅਰ ਤੇ Subscribe.
ਲਾਈਕ, ਸ਼ੇਅਰ, subscribe.
Bye bye, take care, ਧੰਨਵਾਦ ਜੀ।
Bye bye.